ਹੁਣ ਅਸੀਂ ਰੇਜ਼ਿਸ ਜਿਹੜਾ ਏਅਰਪੋਰਟ ਹੈ ਪੋਲੈਂਡ ਦਾ, ਵਾਰਸਾ ਤੋਂ ਬਾਅਦ ਜਿਹੜਾ ਬਿਲਕੁਲ ਯੂਕਰੇਨ ਦੇ ਬਾਰਡਰ ਤੇ ਹੈ, ਉੱਥੇ ਖੜੇ ਹਾਂ। ਔਰ ਬੱਚੇ ਜਿਹੜੇ ਸਾਰੇ ਨੇ, ਇਹ ਹੁਣ ਦਿੱਲੀ ਦੀ ਫਲਾਈਟ ਜਿਹੜੀ ਹੈ, ਇਹ ਸੈਕੰਡ ਫਲਾਈਟ ਦਿੱਲੀ ਦੀ ਚੱਲੀ ਹੈ ਔਰ ਮੋਸਟਲੀ ਬੱਚੇ ਜਿਹੜੇ ਖਾਰਕੀਵ ਦੇ ਨੇ, ਡਾਇਮੰਡ ਜੀ ਨੇ, ਨੇ ਚੰਡੀਗੜ੍ਹ ਤੋਂ ਨੇ ਔਰ ਇਹਨਾਂ ਦੇ ਸਾਰੇ ਬੱਚੇ ਨਾਲ ਜਿਨ੍ਹਾਂ ਨੂੰ ਇਹਨਾਂ ਰੈਸਕਿਊ ਕੀਤਾ ਹੈ। ਬੇਸਿਕਲੀ ਇਹ ਇਹ ਹੀਰੋ ਨੇ ਜਿਨ੍ਹਾਂ ਨੇ ਮਤਲਬ ਪਰਿਵਾਰ ਇਹਨਾਂ ਨੂੰ ਬੱਚਿਆਂ ਨੂੰ ਕੱਢਣ ਵਾਸਤੇ ਪੁਲਿਸ ਨਾਲ ਵੀ ਲੜੇ ਨੇ, ਝਗੜੇ ਵੀ ਨੇ ਔਰ ਇੱਕ ਇੱਕ ਬੱਚੇ ਨੂੰ ਇਹਨਾਂ ਨੇ ਕੱਢ ਕੇ ਜਿਹੜੇ ਇੱਕ ਤਰੀਕ ਦੇ ਲਾਗੇ ਬੰਨੇ ਜਦੋਂ ਬੱਚੇ ਆਏ ਉਹ ਨੇ। ਜਦੋਂ ਐਡਵਾਈਜ਼ਰੀ ਜਾਰੀ ਕੀਤੀ ਸਰਕਾਰ ਨੇ, ਖਾਰਕੀਵ ਖਾਲੀ ਕਰ ਲਈ, ਇਹ ਉਸ ਤੋਂ ਪਹਿਲਾਂ ਦੇ ਜਿਹੜੇ ਸਟੂਡੈਂਟ ਸੀ ਉਹ ਪਹੁੰਚ ਚੁੱਕੇ। ਔਰ ਇਹਨਾਂ ਸਭ ਤੋਂ ਵੱਡੀ ਗੱਲ ਕਹੀ ਕਿ ਜੇ ਪਹੁੰਚਣ ਤੋਂ ਬਾਅਦ ਜਿਹੜਾ ਪਹਿਲਾਂ ਸਾਡੇ ਬਹੁਤ ਵੱਡੇ ਅਸੀਂ ਮਤਲਬ ਕਸ਼ਟ ਚੋਂ ਲੰਘ ਕੇ ਆਏ ਹਾਂ। ਕਈ ਬੱਚੇ ਤੇ ਪੈਦਲ ਵੀ ਚੱਲ ਕੇ ਜਿਹੜੇ ਲਾਗੇ ਲਾਗੇ ਸ਼ਹਿਰਾਂ 'ਚ ਸੀ, ਉਹਨਾਂ ਦੇ ਪੈਰ ਵੀ ਸੁੱਜ ਗਏ ਔਰ ਅਠਾਰਾਂ ਅਠਾਰਾਂ ਵੀਹ ਵੀਹ ਘੰਟੇ ਇਹਨਾਂ ਨੂੰ ਉੱਥੇ ਬਾਰਡਰਾਂ ਦੇ ਉੱਤੇ ਵੀ ਬਿਤਾਉਣਾ ਪਿਆ। ਕਿਤੇ ਯੂਕਰੇਨ ਦੀ ਪੁਲਿਸ ਰੋਕ ਲੈਂਦੀ ਸੀ, ਕਿਤੇ ਸਾਡੇ ਐਮਬੈਸੀ ਦੇ ਬੱਚੇ ਲੋਕ ਘੱਟ ਸੀ ਉੱਥੇ ਰਿਸੀਵ ਕਰਨ ਵਾਲੇ, ਇੱਕ ਦੋ ਦੋ ਤਿੰਨ ਤਿੰਨ ਪਰਸਨ ਇਹਨਾਂ ਲਾਏ ਸੀ, ਉਹ ਵੀ ਕਿੰਨਾ ਕੰਮ ਕਰ ਸਕਦੇ, ਅਠਾਰਾਂ ਅਠਾਰਾਂ ਘੰਟੇ ਉਹ ਵੀ ਵਿਚਾਰੇ ਕੰਮ ਕਰਦੇ ਸੀ, ਉਹ ਵੀ ਨਹੀਂ ਇਹਨਾਂ ਨੂੰ ਰਿਸੀਵ ਕਰ ਸਕਦੇ ਨੇ। ਇਹ ਇਹਨਾਂ ਨੇ ਕਸ਼ਟ ਦੀ ਗੱਲ ਕੀਤੀ ਕਿ ਜਦੋਂ ਅਸੀਂ ਟੱਪ ਕੇ ਆ ਗਏ, ਫਿਰ ਜਦੋਂ ਪੋਲੈਂਡ ਵਾਲੀ ਸਾਈਡ ਤੇ ਟ੍ਰੇਨਾਂ ਦੇ ਵਿੱਚ ਬੰਦਿਆਂ ਨੇ ਬਹੁਤ ਮਤਲਬ ਲੰਗਰ ਵੀ ਲੰਗਰ ਵਾਂਗ ਇੱਥੋਂ ਲੋਕਲ ਜਿਹੜੇ ਪਾਲਿਸ਼ ਦੇ ਲੋਕ ਸੀ ਉਹਨਾਂ ਨੇ ਮਦਦ ਕੀਤੀ। ਪੰਜਾਬੀ ਭਾਈਚਾਰੇ ਨੇ ਖਾਸ ਕਰ ਗੁਰੂ ਘਰਾਂ ਦਾ ਇਹਨਾਂ ਨੇ ਸਪੋਰਟ ਕੀਤਾ ਕਿ ਉਹ ਜਿਹੜੇ ਗੁਰੂ ਘਰ ਜਿਹੜੇ ਖੁੱਲੇ ਨੇ, ਉਹਦੇ ਕਰਕੇ ਵਾਰਸਾ ਦਾ ਜਿਹੜਾ ਗੁਰੂ ਘਰ ਸਿੰਘ ਸਭਾ ਗੁਰਦੁਆਰਾ ਹੈ, ਉਹਦਾ ਬਹੁਤ ਵੱਡਾ ਇੱਕ ਰੋਲ ਰਿਹਾ ਇਸ ਕੰਮ ਦੇ ਵਿੱਚ, ਯੋਗਦਾਨ ਰਿਹਾ। ਔਰ ਉਹਦੇ ਨਾਲ ਨਾਲ ਮੈਂ ਦੱਸਣਾ ਜਿਹੜੇ ਜੇ ਜੇ ਸਿੰਘ ਨੇ ਜਾਂ ਭਾਈ ਅਮਰੀਕ ਸਿੰਘ ਨੇ, ਉਹਨਾਂ ਨੇ ਜਦੋਂ ਵੱਧ ਗਏ ਸਾਡੇ ਮੈਂਬਰ, ਫਿਰ ਇਹਨਾਂ ਨੇ ਹਿੰਦੂ ਭਵਨ ਮੰਦਿਰ ਹੈ ਸਿੰਧੀ ਭਰਾਵਾਂ ਦਾ, ਉਹ ਖੁਲਾਇਆ। ਉੱਥੇ ਵੀ ਬੜਾ ਵੱਡਾ ਇੱਕ ਮੰਦਿਰ ਹੈ, ਉਹਦੇ ਵਿੱਚ ਅੱਜ ਮੈਂ ਦੇਖ ਕੇ ਆਇਆ ਕਿ ਮਤਲਬ ਹਜ਼ਾਰਾਂ ਦੀ ਤਾਦਾਦ 'ਚ ਉੱਥੇ ਜਿਹੜੇ ਸਟੂਡੈਂਟ ਸੀ ਉਹਨਾਂ ਨੂੰ ਇਹਨਾਂ ਚੱਲਿਆ। ਔਰ ਅੱਜ ਇਹ ਅਲਟੀਮੇਟ ਹੁਣ ਇਹਨਾਂ ਦੀ ਫਲਾਈਟ ਜਿਹੜੀ ਹੈ ਦਿੱਲੀ ਨੂੰ ਜਾਣੀ ਹੈ ਔਰ ਹੁਣ ਅਸੀਂ ਇਹ ਸਾਰੇ ਇੱਥੇ ਨੇ। ਹੁਣ ਮੈਂ ਇਸ ਤੋਂ ਬਾਅਦ ਕੱਲ੍ਹ ਸਵੇਰੇ ਬਾਰਡਰ ਦੇ ਉੱਤੇ ਬਿਲਕੁਲ ਯੂਕਰੇਨ ਤੇ ਜਿੱਥੋਂ ਬੱਚੇ ਆਉਂਦੇ ਨੇ, ਕੱਲ੍ਹ ਉੱਥੇ ਜਿਹੜਾ ਉਹ ਸਵੇਰੇ ਪਹੁੰਚ ਜਾਂਗੇ ਔਰ ਰੈਸਕਿਊ ਕਰਾਂਗੇ। ਔਰ ਸਾਡੀ ਸਭ ਤੋਂ ਵੱਡੀ ਕੋਸ਼ਿਸ਼ ਹੈ ਖਾਰਕਿਵ ਜਿਹੜੇ ਬੱਚੇ ਫਸੇ ਜਿਹੜੇ ਈਸਟ ਈਸਟਰਨ ਯੂਕਰੇਨ ਦੇ ਵਿੱਚ ਨੇ, ਉਹਨਾਂ ਨੂੰ ਕਿੱਦਾਂ ਵਾਪਸ ਲੈ ਕੇ ਆਉਣਾ, ਉਹਦਾ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਪਰ ਪੰਜਾਬ ਹੀ ਪੰਜਾਬ ਵੀ ਜਿੰਨੇ ਵੀ ਜਿੱਥੇ ਜਿੱਥੇ ਵਸੇ ਨੇ ਹਰ ਇੰਡੀਅਨ ਵੀ, ਖਾਸ ਕਰ ਪੰਜਾਬੀ ਸਭ ਤੋਂ ਵੱਧ ਅਮਰੀਕਾ ਤੋਂ ਵੀ ਸੰਗਤਾਂ ਪਹੁੰਚ ਗਈਆਂ ਨੇ, ਯੂਕੇ ਤੋਂ ਵੀ ਪਹੁੰਚ ਗਈਆਂ, ਜਿੱਦਾਂ ਹੰਗਰੀ, ਰੋਮਾਨੀਆ, ਸਲੋਵਾਕੀਆ, ਸਾਰੀ ਜਗ੍ਹਾ ਦੇ ਬਾਹਰ ਲੰਗਰ ਵੀ ਲਾਏ ਨੇ, ਟੈਂਟ ਵੀ ਲਾਏ ਨੇ ਔਰ ਪੂਰਨ ਤੌਰ ਤੇ ਬੱਚਿਆਂ ਦੀ ਦੇਖਭਾਲ ਵੀ ਕਰਦੇ ਹੋਏ ਨੇ। ਜਿਨ੍ਹਾਂ ਕੋਲ ਨਹੀਂ ਗੁੰਜਾਇਸ਼ ਹੈਗੀ ਉਹਨਾਂ ਨੂੰ ਕੁਛ ਨਾ ਕੁਛ ਮਦਦ ਟਿਕਟ ਕਰਕੇ ਜਾਂ ਸੱਜੇ ਖੱਬੇ ਕਿਤੇ ਜਾਣ ਆਉਣ ਦੀ ਲੋੜ ਪੈਂਦੀ, ਉਹ ਵੀ ਸਾਰੀ ਮਦਦਾਂ ਪੂਰੀਆਂ ਕਰ ਰਹੇ ਨੇ। ਉਹ ਇਹ ਇੱਕ ਵਿਲੱਖਣ ਚੀਜ਼ ਵੇਖਣ ਨੂੰ ਮਿਲੀ ਹੈ ਕਿ ਹਿੰਦੂ ਸਿੱਖ ਭਾਈਚਾਰੇ ਨੇ ਰਲ ਕੇ ਜਿਹੜੀ ਇੱਕ ਇਸ ਮੁਹਿੰਮ ਦੇ ਵਿੱਚ ਯੋਗਦਾਨ ਪਾਇਆ। ਔਰ ਖਾਸ ਕਰ ਜਿਹੜੇ ਪੰਜਾਬੀ ਭਰਾ ਨੇ ਉਹਨਾਂ ਨੂੰ ਜ਼ਰੂਰ ਹੈ, ਟੈਕਸੀ ਵਾਲੇ ਹੋ ਗਏ, ਵੱਡੇ ਬਿਜ਼ਨਸਮੈਨ ਹੋ ਗਏ, ਜਿੰਨਾ ਵੀ ਕਿਸੇ ਦਾ ਤਿਲ ਫੁੱਲ ਹੋਇਆ ਉਹਨੇ ਯੋਗਦਾਨ ਆਪਣਾ ਪਾਇਆ। ਇਹ ਡਾਇਮੰਡ ਹੈ ਇਹਨਾਂ ਦੇ ਸਾਰੇ ਬੱਚੇ ਸਾਰੇ, ਮੇਰਾ ਢਾਈ ਤਿੰਨ ਸੌ ਬੱਚਾ ਇਸ ਫਲਾਈਟ 'ਚ ਜਾਏਗਾ, ਤੁਸੀਂ ਇੱਧਰ ਦਿਖਾ ਸਕਦੇ ਹੋ ਲਾਸਟ ਤੱਕ। ਇਹ ਥੋੜਾ ਆਪ ਵੀ ਘੁੰਮ ਕੇ ਥੋੜਾ ਦਿਖਾ ਦਿਆ, ਇਹ ਬੱਚੇ ਸਾਰੇ ਜਾ ਰਹੇ ਆ। ਲਓ ਚਲੋ, thank you.